ਤੇ ਅਸੀਂ ਤੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ।
ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਤੇ ਉਹ ਕਿਹਨੂੰ ਮੰਨਦੇ ਆ ਜੀ?
ਹਾਂਜੀ, ਉਹ ਕ੍ਰਿਸਚਨ ਹੈਗੇ ਆ ਤੇ ਇਸ ਲਈ ਤੇ ਉਹ ਮੈਨੂੰ ਕਹਿੰਦੇ ਕਿ ਆਪਣਾ ਧਰਮ ਬਦਲ, ਤੇ ਮੈਂ ਨਹੀਂ ਬਦਲਣਾ ਚਾਹੁੰਦੀ।
ਹਾਂਜੀ।
ਮੈਂ ਸੋਚਦੀ ਕਿ ਮੈਂ ਆਪਣੇ ਬਾਬਾ ਜੀ ਨੂੰ ਹੀ ਮੰਨਣਾ ਹੈ।
ਤੇ ਸਿੱਖੀ ਤੋਂ ਈਸਾਈ ਧਰਮ ਵਿੱਚ ਤਬਦੀਲ ਹੋਣ ਲਈ ਗਰਭਵਤੀ ਔਰਤ ਤੇ ਦਬਾਅ ਬਣਾਇਆ ਜਾ ਰਿਹਾ ਹੈ। ਗਰਭਵਤੀ ਔਰਤ ਨੂੰ ਝੂਠੇ ਇਲਜ਼ਾਮ ਲਾ ਕੇ ਘਰ ਤੋਂ ਬਾਹਰ ਕੱਢ ਦਿੱਤਾ ਗਿਆ ਹੈ। ਤੇਰਾਂ ਮਹੀਨੇ ਪਹਿਲਾਂ ਵਿਆਹ ਕੇ ਆਈ ਨੂੰਹ ਨੂੰ ਉਸ ਦੇ ਹਾਲ ਤੇ ਛੱਡ ਦਿੱਤਾ ਗਿਆ ਹੈ। ਜੀ ਹਾਂ, ਇਹ ਬੇਹੱਦ ਹੈਰਾਨ ਕਰ ਦੇਣ ਵਾਲਾ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਪੀੜਤ ਔਰਤ ਰਾਜਦੀਪ ਕੌਰ ਨੇ ਆਪਣੇ ਸਹੁਰੇ ਪਰਿਵਾਰ ਤੇ ਉਸ ਦਾ ਧੱਕੇ ਨਾਲ ਧਰਮ ਤਬਦੀਲ ਕਰਨ ਦੀ ਕੋਸ਼ਿਸ਼ ਕਰਨ ਦੇ ਇਲਜ਼ਾਮ ਲਗਾਏ ਨੇ।
ਰਹਿਣ ਵਾਲੇ ਤੇ ਕੀ ਗੱਲ ਹੋਈ ਸਾਰੀ?
ਮੇਰਾ ਨਾਮ ਰਾਜਦੀਪ ਆ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਮੈਂ ਅੰਬ ਅ, ਮਜੀਠਾ ਰੋਡ ਦੀ ਰਹਿਣ ਵਾਲੀ ਹਾਂ। ਸਹੁਰੇ ਮੇਰੇ ਲੁਹਾਰਕਾ ਰੋਡ 'ਤੇ ਆ, ਨੰਗਲੀ ਕਲੋਨੀ। ਤੇ ਮੈਨੂੰ ਤੰਗ ਪਰੇਸ਼ਾਨ ਕਰਦੇ ਆ। ਉਹ ਮੈਨੂੰ ਕ- ਮੇਰੇ ਵਿਆਹ ਨੂੰ ਇੱਕ ਸਾਲ ਤੇ ਇੱਕ ਮਹੀਨਾ ਹੋ ਗਿਆ ਹੈ।
ਕਿੰਨੀ ਦੇਰ ਹੋ ਗਈ ਤੁਹਾਡੇ ਵਿਆਹ ਨੂੰ ਜੀ? ਹਾਂਜੀ, ਤੇ ਹੁਣ ਕੀ ਗੱਲ ਹੋਈ ਜੀ?
ਹੁਣ ਗੱਲ ਮੈਂ ਇਹ ਆ ਕਿ ਮੈਂ ਪ੍ਰੈਗਨੈਂਟ ਆ ਤੇ ਮੈਨੂੰ ਸੱਸ ਨੇ ਧੱਕੇ ਮਾਰ ਕੇ ਘਰੋਂ ਕੱਢਿਆ, ਸਹੁਰਾ ਵੀ ਹੱਥੀਂ ਪਿਆ ਏ ਤੇ ਉਹ ਕਹਿੰਦੇ ਕਿ ਇੱਥੋਂ ਨਿਕਲ ਜਾ ਤੇ ਸਾਡੀ ਕੁੜੀ ਨੂੰ ਕੁਝ ਹੋ ਗਿਆ, ਤੈਨੂੰ ਨਹੀਂ ਅਸੀਂ ਛੱਡਣਾ, ਤੇ ਤੂੰ ਇੱਥੋਂ ਨਿਕਲ ਜਾਏਂਗੀ ਤੇ ਚੰਗੀ ਰਹੇਂਗੀ ਤੇ ਅਸੀਂ ਨਹੀਂ ਤੈਨੂੰ ਰੱਖਣਾ।
ਕੀ ਕਹਿੰਦੇ, ਕੀ ਕੀ ਕਿਉਂ ਕਹਿੰਦੇ ਜੀ?
ਉਹ ਇਹੀ ਕਹਿੰਦੇ ਆ ਕਿ ਸਾਡੀ ਕੁੜੀ ਤੇ ਮਤਲਬ ਤੁਸੀਂ ਕੋਈ ਚੀਜ਼ਾਂ ਛੱਡਤੀਆਂ, ਤੁਹਾਡੇ ਚਾਚਾ ਚਾਚੀ ਉਹਨੂੰ ਚੰਬੜ ਗਏ ਆ। ਤੇ ਅਸੀਂ ਤੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ।
ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਤੇ ਉਹ ਕਿਹਨੂੰ ਮੰਨਦੇ ਆ ਜੀ?
ਹਾਂਜੀ, ਉਹ ਕ੍ਰਿਸਚਨ ਹੈਗੇ ਆ ਤੇ ਇਸ ਲਈ ਤੇ ਉਹ ਮੈਨੂੰ ਕਹਿੰਦੇ ਕਿ ਆਪਣਾ ਧਰਮ ਬਦਲ, ਤੇ ਮੈਂ ਨਹੀਂ ਬਦਲਣਾ ਚਾਹੁੰਦੀ।
ਹਾਂਜੀ।
ਮੈਂ ਸੋਚਦੀ ਕਿ ਮੈਂ ਆਪਣੇ ਬਾਬਾ ਜੀ ਨੂੰ ਹੀ ਮੰਨਣਾ ਹੈ।
ਹਾਂਜੀ।
ਤੇ ਇਸ ਲਈ ਤੇ ਔਰ ਮੈਨੂੰ ਟਿਕਣ ਨਹੀਂ ਦਿੰਦੇ, ਦਾਜ ਦੇ ਮਿਹਣੇ ਮਾਰਦੇ ਕਿ ਤੇਰੀ ਮਾਂ ਨੇ ਤੈਨੂੰ ਦਾਜ ਨਹੀਂ ਦਿੱਤਾ, ਇਹ ਵਜੋਂ ਆ। ਤੇ ਮੁੰਡਾ ਤੰਗ ਪਰੇਸ਼ਾਨ ਕਰਦਾ ਸ਼ਰਾਬ ਪੀ ਕੇ।
ਤੇ ਮੁੰਡਾ ਤੁਹਾਡੇ ਇੱਥੇ ਘਰ ਆ ਕੇ ਤੁਹਾਡੇ ਮਾਤਾ ਤੇ ਮੰਮੀ ਨੂੰ ਵੀ ਤੰਗ ਪਰੇਸ਼ਾਨ ਕੀਤਾ ਜੀ?
ਹਾਂਜੀ, ਉਹ ਆਏ ਸੀ, ਮੈਨੂੰ ਤੇ ਪਤਾ ਨਹੀਂ ਸੀ ਤੇ ਮੈਂ ਤੇ ਰੱਬ ਵੱਲੋਂ ਆਂਦੇ ਆਂਦੀ ਪਈ ਸੀ ਸਹੁਰੇ ਤੋਂ, ਤੇ ਮੰਮਾ ਦੇ ਕਿਤੇ ਇੱਥੋਂ ਲੈ ਕੇ ਤੇ ਪਾਸਟਰ ਜੀ ਦੇ ਘਰੇ ਹੱਥੀਂ ਪਏ ਆ।
ਹਾਂਜੀ।
ਤੇ ਮੈਨੂੰ ਨਹੀਂ ਸੀ ਪਤਾ। ਮੰਮਾ ਨੇ ਮੈਨੂੰ ਜਦੋਂ ਆਏ, ਮੈਨੂੰ ਦੱਸਿਆ ਕਿ ਇੱਦਾਂ ਮੇਰੇ ਹੱਥੀਂ ਪੈ ਗਏ ਆ, ਤੇ ਥਾਣੇ ਰਿਪੋਰਟ ਕੀਤੀ, ਉਹਨਾਂ ਨੇ ਵੀ ਨਹੀਂ ਸਾਡੀ ਗੱਲ ਸੁਣੀ।
ਤੇ ਪੀੜਤਾ ਰਾਜਦੀਪ ਕੌਰ ਦੀ ਮਾਤਾ ਮੁਤਾਬਕ ਉਹਨਾਂ ਦੀ ਧੀ ਗੁਰਦੁਆਰਾ ਸਾਹਿਬ ਜਾਂਦੀ ਏ, ਪਰ ਉਹਨਾਂ ਦੀ ਜਵਾਈ ਵੱਲੋਂ ਉਸ ਤੇ ਧਰਮ ਬਦਲ ਕੇ ਕ੍ਰਿਸਚੀਅਨ ਧਰਮ ਵਿੱਚ ਤਬਦੀਲ ਹੋਣ ਲਈ ਦਬਾਅ ਬਣਾਇਆ ਜਾ ਰਿਹਾ ਹੈ। ਨਾਲ ਹੀ ਉਹਨਾਂ ਦੀ ਧੀ ਤੇ ਬੇਬੁਨਿਆਦ ਇਲਜ਼ਾਮ ਵੀ ਉਸ ਤੇ ਸਹੁਰੇ ਪਰਿਵਾਰ ਵੱਲੋਂ ਲਗਾਏ ਜਾ ਰਹੇ ਨੇ। ਇੰਨਾ ਹੀ ਨਹੀਂ, ਪੀੜਤ ਔਰਤ ਦੀ ਮਾਤਾ ਮੁਤਾਬਕ ਉਹਨਾਂ ਦੇ ਜਵਾਈ ਨੇ ਪਾਸਟਰ ਦੇ ਘਰ ਜਾ ਕੇ ਉਸ ਦੀ ਵੀ ਕੁੱਟਮਾਰ ਕੀਤੀ।
ਫੇਰ ਇਹ ਕੁੜੀ ਕੋ ਲੈ ਆਏ ਆ ਇੱਥੇ ਪਾਦਰੀ ਕੋਈ, ਤੇ ਉਹ ਮੁੰਡਾ ਆਇਆ।
ਪਾਦਰੀ ਵਾਲੇ ਕੋ ਕਿੱਦਾਂ ਲੈ ਗਏ ਉਹ? ਪਾਦਰੀ ਵੱਲੋਂ ਕੋਈ ਕਰਦੇ ਕਿ ਕਿੱਦਾਂ?
ਉਹ ਆਉਂਦੇ ਸੀ ਚਰਚ ਉਹਨਾਂ ਦੇ।
ਅੱਛਾ, ਉਹ ਚਰਚ ਉਹ ਚਰਚ ਨੂੰ ਮੰਨਦੇ ਆ?
ਚਰਚ ਨੂੰ ਮੰਨਦੇ ਆ।
ਅੱਛਾ ਜੀ।
ਤੇ
ਤੁਸੀਂ ਕਿਹਨੂੰ ਮੰਨਦੇ ਹੋ?
ਤੁਸੀਂ ਕਿਹਨੂੰ ਮੰਨਦੇ ਜੀ?
ਆਹੀ ਬਾਬਾ ਦੀਪ ਸਿੰਘ ਨੂੰ।
ਅੱਛਾ ਜੀ, ਤੇ ਉਹ ਹੁਣ ਕੀ ਕਹਿੰਦੇ ਆ ਜੀ?
ਉਹ ਕਹਿੰਦੇ ਆ ਵੀ ਤੁਸੀਂ ਆਪਣਾ ਧਰਮ ਬਦਲੋ ਤੇ ਇਹਨੂੰ ਮੰਨੋ, ਚਰਚ ਆਓ।
ਅੱਛਾ ਜੀ। ਅੱਛਾ ਜੀ।
ਤੇ ਅਸੀਂ ਨਹੀਂ ਬਦਲਣਾ ਚਾਹੁੰਦੇ, ਅਸੀਂ ਜਿਹਨੂੰ ਮੰਨਦੇ ਅਸੀਂ ਉਹਨੂੰ ਮੰਨਣਾ।
ਤੇ ਹੁਣ ਉਹਨਾਂ ਹੁਣ ਕੀ ਗੱਲ ਕੀਤੀ ਹੈ ਜਿਹੜਾ ਤੁਹਾਨੂੰ ਲੈ ਕੇ ਗਏ ਪਰਸੋਂ ਜਿਹੜਾ ਲੈ ਕੇ ਗਏ?
ਹਾਂਜੀ, ਵਾਲਾ ਲੈ ਗਿਆ ਮੁੰਡੇ ਪਿਆਰ ਨਾਲ ਬੜਾ ਲੈ ਕੇ ਗਿਆ।
ਜਿਹੜਾ
ਮੈਂ ਤੇ ਘਰ ਆਪਣੇ ਸਫਾਈਆਂ ਕਰਦੀ ਪਈ ਸੀ, ਕੰਮ ਤੋਂ ਆਈ ਹਾਂ।
ਕਿੱਥੇ ਲੈ ਕੇ ਗਿਆ ਸੀ ਮੁੰਡਾ ਜੀ?
ਉਧਰ ਰਵੀ ਪਾ ਪਾਸਟਰ ਵਾਲੀ।
ਅੱਛਾ ਜੀ, ਫੇਰ ਕੀ ਗੱਲ ਹੋਈ ਉੱਥੇ?
ਫੇਰ ਉਹਨੇ ਮੇਰੇ ਗਲੋਂ ਫੜ ਲਿਆ ਵਾ।
ਹਾਂਜੀ।
ਗਲੋਂ ਫੜ ਕੇ ਤੇ ਮੁੜ ਕੇ ਵੀ ਇਸ ਤਰ੍ਹਾਂ ਰੌਲਾ ਰੂਲਾ ਪਾਇਆ, ਗੰਦੀਆਂ ਗੁੰਦੀਆਂ ਗਾਲਾਂ ਕੱਢੀਆਂ, ਮੇਰੇ ਕੱਪੜੇ ਪਾੜੇ ਆ।
ਅੱਛਾ ਜੀ।
ਤੇ ਮੁੜ ਕੇ ਮੈਂ ਆਪਣੇ ਘਰ ਆ ਗਈ ਹਾਂ। ਫਿਰ ਘਰ ਆ ਕੇ ਫਿਰ ਉਹਦਾ ਸਹੁਰਾ ਆਇਆ।
ਹੁਣ ਤੁਸੀਂ ਹਾਂਜੀ।
ਸਹੁਰਾ ਆ ਕੇ ਬੜਾ ਗਲਤ ਮਲਤ ਬੋਲਿਆ, ਸਾਡੀ ਕੁੜੀ ਠੀਕ ਹੋ ਗਈ ਆ, ਇਹ ਆ ਗਈ ਆ ਤੇ ਕੁੜੀ ਸਾਡੀ ਠੀਕ ਹੋ ਗਈ ਆ, ਤੇ ਸਾਨੂੰ ਕੁੜੀ ਚੰਗੀ ਆ, ਸਾਨੂੰ ਨੂੰਹ ਨਹੀਂ ਚੰਗੀ, ਵੀ ਇਹ ਮਰ ਵੀ ਜਾਊ ਤੇ ਸਾਨੂੰ ਕੋਈ ਨਹੀਂ ਹੈਗਾ।
ਅੱਛਾ। ਇਸ ਇਸ ਇਹ ਨਹੀਂ ਗੱਲ ਸਹੁਰੇ ਵੱਲੋਂ ਕੀਤੀ ਗਈ?
ਹਾਂਜੀ, ਸਹੁਰੇ ਨੇ ਇੱਥੇ ਸਾਡੇ ਅੰਦਰ ਬਹਿ ਕੇ ਕੀਤੀ ਹੋਈ ਆ ਗੱਲ।
ਹੁਣ ਕੀ ਕੀ ਮੰਗ ਕੀ ਕਰਦੇ?
ਅਸੀਂ ਕਿ ਸਾਡਾ ਇਨਸਾਫ ਹੋਣਾ ਚਾਹੀਦਾ ਭਾਜੀ, ਵੀ ਜੋ ਵੀ ਹੁੰਦਾ।
ਉੱਥੇ ਹੀ ਪੁਲਿਸ ਨੇ ਪੀੜਤਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਹੈ, ਜਦਕਿ ਪੁਲਿਸ ਮੁਤਾਬਕ ਹੁਣ ਦੋਵਾਂ ਧਿਰਾਂ ਨੂੰ ਥਾਣੇ ਵਿੱਚ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ।
ਇਹਨਾਂ ਇੱਕ ਦਰਖਾਸਤ ਰੀਟਾ ਵਾ ਵਾਸੀ ਇੰਦਰਾ ਕਲੋਨੀ ਦੀ, ਹਰਬੰਸ ਨਲਕਾ ਵਾਲੇ ਦੀ ਗਲੀ ਹੈ, ਮਜੀਠਾ ਰੋਡ ਅੰਮ੍ਰਿਤਸਰ ਤੋਂ, ਉਹਨੇ ਦਿੱਤੀ ਵੀ ਉਹਦੀ ਲੜਕੀ ਰਮਨਦੀਪ ਕੌਰ ਜਿਹੜੀ ਆ ਉਹ ਕਿੱਥੇ ਅ, ਲੁਹਾਰਕਾ ਰੋਡ 'ਤੇ ਕਿਸੇ ਸਾਜਨ ਨਾਮ ਦੇ ਲੜਕੇ ਨਾਲ ਵਿਆਹੀ ਹੋਈ ਹੈ ਔਰ ਉਹ ਇਸ ਟਾਈਮ ਪ੍ਰੈਗਨੈਂਟ ਹੈ। ਲੇਕਿਨ ਉਹ ਦੋਵਾਂ ਜੀਆਂ ਦੇ ਵਿੱਚ ਕਾਫੀ ਜਿਹੜਾ ਤਕਰਾਰ ਚੱਲ ਰਿਹਾ ਵਾ ਕਿ ਉਹ ਇੱਕ ਜਿਹੜਾ ਇਹਦਾ ਲੜਕੀ ਦਾ ਘਰ ਵਾਲਾ ਵਾ ਉਹ ਇੱਕ ਈਸਾਈ ਧਰਮ ਨਾਲ ਲਿੰਕਡ ਹੈ, ਜਦੋਂ ਕਿ ਇੱਕ ਸਿੱਖ ਧਰਮ ਨਾਲ ਲਿੰਕਡ ਆ। ਦੋਵਾਂ ਦੀ ਆਪਸ ਵਿੱਚ ਮਤਭੇਦ ਚੱਲ ਰਿਹਾ, ਜਿਸ ਕਰਕੇ ਇਹਨਾਂ ਦੇ ਆਪਸ ਵਿੱਚ ਤਕਰਾਰਬਾਜ਼ੀ ਕਰਨ ਕੱਲ੍ਹ ਕਾਫੀ ਮਰੀ ਤੂੰ ਤੂੰ ਮੈਂ ਮੈਂ ਹੋਈ, ਜਿਹਦੇ ਸੰਬੰਧ ਦਰਖਾਸਤ ਮਿਲੀ ਗਈ। ਏਐਸਆਈ ਕਿਰਪਾਲ ਸਿੰਘ ਜਿਹੜੀ ਪੜਤਾਲ ਕਰ ਰਹੇ ਆ ਔਰ ਮੇਰੇ ਨੋਟਿਸ ਵਿੱਚ ਵੀ ਆਇਆ ਵਾ ਔਰ ਮੈਂ ਵੀ ਦੋਵਾਂ ਪਾਰਟੀਆਂ ਨੂੰ ਕਾਲ ਕੀਤੀ ਹੋਈ ਹੈ। ਦਰਖਾਸਤੀ ਪਾਰਟੀ ਨੂੰ ਮੈਂ ਸਵੇਰੇ ਬਾਰਾਂ ਵਜੇ ਬੁਲਾਇਆ ਵਾ ਤੇ ਪਲੱਸ ਦੂਜੇ ਨੰਬਰ 'ਤੇ ਇਹਨਾਂ ਦੇ ਜਿਹਦੇ 'ਚ ਜੋ ਵੀ ਤਕਰਾਰ ਹੋਏਗਾ ਉਹਦੀ ਮੌਜੂਦਗੀ ਨਾਲ ਤਫਤੀਸ਼ ਕਰਕੇ ਜੋ ਬਣਦੀ ਕਾਰਵਾਈ ਕੀਤੀ ਜਾਏਗੀ ਜੀ। ਐਸੀ ਵੇਖੋ, ਅ- ਅਲੱਗ-ਅਲੱਗ ਧਰਮ ਬੇਸ਼ੱਕ ਹੋ ਸਕਦੇ ਆ, ਲੇਕਿਨ ਵਿਚਾਰਧਾਰਾ ਸਾਰੇ ਧਰਮਾਂ ਦੀ ਇੱਕ ਹੀ ਹੈ। ਕੋਈ ਕਿਸੇ ਕਿਸਮ ਦਾ ਕੋਈ ਕਿਸੇ ਧਰਮ ਦੇ ਵਿੱਚ ਕੋਈ ਮਜਬੂਰ ਕਰਨ ਦੀ ਕੋਸ਼ਿਸ਼ ਕਰਦਾ, ਦੌਰਾਨ ਤਫਤੀਸ਼ ਇਹੋ ਜਿਹੀ ਗੱਲ ਸਾਹਮਣੇ ਆਏਗੀ ਤਾਂ ਉਹਦੇ ਖਿਲਾਫ ਜੋ ਬਣਦੀ ਕਾਰਵਾਈ ਕੀਤੀ ਜਾਊ।
ਤਾਂ ਇਹ ਬੇਸ਼ੱਕ ਬੇਹੱਦ ਪੇਚੀਦਾ ਮਾਮਲਾ ਹੈ, ਜਿਸ ਦੀ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਹੈ। ਉੱਥੇ ਹੀ ਇਹ ਕਹਿਣਾ ਵੀ ਗਲਤ ਨਹੀਂ ਹੋਵੇਗਾ ਕਿ ਕਿਸੇ ਧਰਮ ਨੂੰ ਮੰਨਣਾ ਜਾਂ ਫਿਰ ਨਾ ਮੰਨਣਾ ਕਿਸੇ ਵੀ ਵਿਅਕਤੀ ਦੀ ਨਿੱਜੀ ਵਿਚਾਰਧਾਰਾ ਹੁੰਦੀ ਹੈ ਅਤੇ ਜੇਕਰ ਕੋਈ ਵੀ ਜ਼ਬਰਦਸਤੀ ਜਾਂ ਫਿਰ ਲਾਲਚ ਨਾਲ ਕਿਸੇ ਦੂਜੇ ਵਿਅਕਤੀ ਤੇ ਧਰਮ ਬਦਲਣ ਲਈ ਦਬਾਅ ਬਣਾਉਂਦਾ ਹੈ, ਤਾਂ ਇਹ ਜਿੱਥੇ ਨਿੰਦਣਯੋਗ ਹੈ, ਉੱਥੇ ਹੀ ਕਾਨੂੰਨੀ ਅਪਰਾਧ ਵੀ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.